ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਮੈਂ ਪਿੰਡ ਵੇਰਕਾ ਦਾ ਵਸਨੀਕ ਹਾਂ ਜੀ। ਸੋ ਮੈਂ ਪਹਿਲਾਂ ਥੋੜੀ ਬੈਕਗ੍ਰਾਉਂਡ ਦੱਸਣਾ ਚਾਹੁੰਦਾ, ਜਿਹੜਾ ਤਾਲਮੇਲ ਹੋਇਆ ਜੀ ਪਿੰਡ ਵੇਰਕਾ ਦਾ ਤੇ ਪਿੰਡ ਕੋਟਲਾ ਮੁਗਲਾ ਦਾ। ਮੁਸ਼ਤਰਕਾ ਮਾਲਕਨ ਕਮੇਟੀ ਨੇ ਜਦੋਂ ਹਾੜਾ ਫੈਸਲਾ ਕੀਤਾ ਕਿ ਆਪਾਂ ਕਿਸੇ ਪਿੰਡ ਦੇ ਵਿੱਚ ਜਿਹੜੀ ਪੁਨਰਵਾਸ ਪ੍ਰੋਗਰਾਮ ਦੇ ਉੱਤੇ ਆਪਾਂ ਕੰਮ ਕਰਨਾ ਜੀ, ਉਹਦੇ ਤਹਿਤ ਸਾਡੀ ਮੁਸ਼ਤਰਕਾ ਮਾਲਕਨ ਕਮੇਟੀ ਤੇ ਪਿੰਡ ਵੇਰਕਾ ਨੇ ਜਿਹੜਾ ਕੋਟਲਾ ਮੁਗਲਾ ਪਿੰਡ ਆ, ਇਹਦੀ ਚੋਣ ਕੀਤੀ। ਇਹਦੇ ਵਿੱਚ ਢਾਈ ਸੌ ਏਕੜ ਜ਼ਮੀਨ ਬਜਾਈ ਤੋਂ ਲੈ ਕੇ ਕਟਾਈ ਤੱਕ ਦੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਆ ਜੀ। ਸੋ ਇਹਦੇ ਵਿੱਚ ਕਣਕ ਦਾ ਬੀਜ, ਖਾਦ, ਨਦੀ ਨਾਸ਼ਕ, ਬੂਮ ਬੂਮ ਨਾਲ ਸਪਰੇਅਰ, ਯੂਰੀਆ ਯੂਰੀਆ ਦੀ ਅੱਗੇ ਗਾਂਹ ਆਉਣ ਵਾਲੇ ਸਮੇਂ 'ਚ ਕਟਾਈ ਦੀ ਕੰਬਾਈਨ ਨਾਲ, ਉਹ ਸਾਰੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਆ। ਸੋ ਉਸੇ ਤਹਿਤ ਅਸੀਂ ਸੋਚਿਆ ਕਿ ਅਸੀਂ ਸੇਵਾ ਬੀਜ ਦੀ, ਖਾਦ ਦੀ ਤੇ ਕਰਦੇ ਪਏ, ਕਿਉਂ ਨਾ ਗਿਆਨ ਦੀ ਸੇਵਾ ਵੀ ਕੀਤੀ ਜਾਵੇ, ਕਿਉਂਕਿ ਜਿਹੜੇ ਲੋਕ ਆ, ਜਿਹੜੇ ਇਸ ਪਿੰਡ ਦੇ ਲੋਕ ਆ, ਬਹੁਤ ਛੋਟਾ ਪਿੰਡ ਆ, ਪਿੰਡ 'ਚ ਏਕਤਾ ਬਹੁਤ ਆ। ਤੇ ਜਿਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਆਪਣੇ ਪਿੰਡ ਵੇਰਕਾ ਦੀ, ਉਹਨਾਂ ਨੇ ਵੀ ਇੱਕ ਮਿਸਾਲ ਕਾਇਮ ਕੀਤੀ ਆ ਜੀ, ਆਪਣੀ ਏਕਤਾ ਦੀ ਮਿਸਾਲ ਕਾਇਮ ਕੀਤੀ ਹੈ ਜੀ, ਸੇਵਾ ਭਾਵਨਾ ਦੀ ਮਿਸਾਲ ਕਾਇਮ ਕੀਤੀ ਜੀ। ਉਸੇ ਭਾਵਨਾ ਤਹਿਤ ਇਸ ਪਿੰਡ ਨੇ ਵੀ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ ਏਕਤਾ ਦੀ ਤੇ ਸੇਵਾ ਭਾਵਨਾ ਦੀ। ਸੋ ਜਦੋਂ ਆਪਾਂ ਇਸ ਪਿੰਡ ਦੇ ਵਿੱਚ ਆਏ, ਆਪਾਂ ਬੀਜ ਦੀ ਸੇਵਾ, ਖਾਦ ਦੀ ਸੇਵਾ, ਡੀਜ਼ਲ ਦੀ ਸੇਵਾ, ਦਵਾਈ ਦੀ ਸੇਵਾ, ਸਾਰੀ ਸੇਵਾ ਆਪਾਂ ਢਾਈ ਸੌ ਏਕੜ ਦੀ ਕਰ ਚੱਲੇ ਹਾਂ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਟਾਈ ਦੀ ਸੇਵਾ ਵੀ ਕਰਾਂਗੇ। ਸੋ ਆਪਾਂ ਸੋਚਿਆ ਕਿਉਂ ਨਾ ਗਿਆਨ ਦੀ ਸੇਵਾ ਕੀਤੀ ਜਾ ਸਕੇ, ਕਿਉਂਕਿ ਇਹ ਜਿਹੜੇ ਲੋਕ ਆ, ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀਆਂ ਸਿਫਾਰਸ਼ਾਂ ਆ, ਉਹਨੇ ਜਿਹੜੀ ਖੋਜਾਂ ਉਹ ਤੋਂ ਬਹੁਤ ਜ਼ਿਆਦਾ ਟੁੱਟੇ ਹੋਏ ਆ, ਉੱਥੋਂ ਤੱਕ ਇਹਨਾਂ ਦੀ ਪਹੁੰਚ ਨਹੀਂ ਆ। ਸੋ ਆਪਾਂ ਸੋਚਿਆ ਕਿਉਂ ਨਾ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ, ਆਪਾਂ ਉਹਨਾਂ ਦਾ ਕੈਂਪ ਇੱਥੇ ਲਵਾਇਆ ਜਾਵੇ। ਸੋ ਆਪਾਂ ਬੇਨਤੀ ਕੀਤੀ ਡਾਕਟਰ ਸ਼ੀਨਾ ਜੀ ਆ, ਡਾਕਟਰ ਸਰਪ੍ਰੀਆ, ਡਾਕਟਰ ਨਰਿੰਦਰ, ਉਹ ਇਹਨਾਂ ਸਾਰਿਆਂ ਨੂੰ ਕਿ ਤੁਸੀਂ ਸਾਰੀ ਟੀਮ ਇਸ ਪਿੰਡ ਦੇ ਵਿੱਚ ਆਓ, ਕਿਉਂਕਿ ਇਸ ਪਿੰਡ ਦੇ ਵਿੱਚ ਢਾਈ ਸੌ ਏਕੜ ਦੀ ਜਿਹੜੀ ਬਿਜਾਈ ਉਹ ਮੁਕੰਮਲ ਹੋ ਚੁੱਕੀ ਆ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਡਾਕਟਰ ਸਾਹਿਬ ਉਹਨਾਂ ਨੂੰ ਕਿ ਤੁਸੀਂ ਇਸ ਪਿੰਡ 'ਚ ਆਓ, ਪਿੰਡ ਵਾਲਿਆਂ ਨੂੰ ਜਿਹੜੇ ਹੋਰ ਸਹਾਇਕ ਧੰਦੇ ਆ ਤੇ ਜਾਂ ਤਕਨੀਕੀ ਜਿਹੜੀ ਖੇਤੀ ਆ ਉਸ ਬਾਬਤ ਜਾਣਕਾਰੀ ਦਿਓ। ਸੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਡਾਕਟਰ ਸ਼ੀਨਾ ਹੋਣੀ ਅੱਜ ਇੱਥੇ ਆਏ ਜੇ। ਉਸੇ ਤਹਿਤ ਅੱਜ ਆਪਾਂ ਇਸ ਪਿੰਡ ਦੇ ਵਿੱਚ ਆਪਾਂ ਜਿਹੜੀ ਆ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਫਾਰਮ ਸਲਾਹ ਕੇਂਦਰ ਦਾ ਕੈਂਪ ਲਾਇਆ ਜੀ ਇੱਥੇ। ਉਸੇ ਤਹਿਤ ਡਾਕਟਰ ਸਾਹਿਬ ਹੁਣਾਂ ਨੇ ਜਿਹੜੀ ਅੱਜ ਇਹਨਾਂ ਨੂੰ ਕਿਤਾਬਾਂ ਵੀ ਵੰਡ ਕੇ ਚੱਲੇ ਆ ਜੀ, ਕਿਉਂਕਿ ਗਿਆਨ ਦੀ ਗੱਲ ਹੋਈ ਆ ਤੇ ਆਪਾਂ ਬੀਜ ਤੇ ਬਹੁਤ ਵੰਡਿਆ ਜੀ, ਕਿਤਾਬਾਂ ਦੀ ਵੀ ਇੱਕ ਕਹਿ ਲਓ ਕਿ ਲੰਗਰ ਲਾਇਆ ਗਿਆ। ਹਾੜੀ ਸਾਉਣੀ ਜਿਹੜੀਆਂ ਕਿਤਾਬਾਂ ਉਹ ਵੀ ਆਪਾਂ ਇਹਨਾਂ ਪਿੰਡ ਦੇ ਜਿਹੜੇ ਜ਼ਿਮੀਂਦਾਰਾਂ ਨੂੰ ਦੇ ਚੱਲੇ ਆ। ਸੋ ਧੰਨਵਾਦ ਡਾਕਟਰ ਸਾਹਿਬ ਦਾ ਬਹੁਤ ਬਹੁਤ। ਤੇ ਸਾਡੀ ਮੁਸ਼ਤਰਕਾ ਕਮੇਟੀ ਦੇ ਜਿਹੜੇ ਪ੍ਰਧਾਨ ਆ ਸੰਦੀਪ ਸਿੰਘ ਜੀ, ਇਹ ਸਾਡੇ ਨਾਲ ਆ, ਮੁਖਤਿਆਰ ਸਿੰਘ ਜੀ ਸਾਡੇ ਨਾਲ ਆ, ਸੁਖ ਜੀ ਸਾਡੇ ਨਾਲ ਆ। ਸੋ ਇਹ ਸਾਡੇ ਜਿਹੜੀ ਪਿੰਡ ਦੀ ਟੀਮ ਹੈ ਇੱਥੇ ਆਈ ਹੈ। ਸੋ ਪਹਿਲੇ ਦਿਨ ਤੋਂ ਹੀ ਸਾਡੀ ਪਿੰਡ ਦੀ ਟੀਮ ਇੱਥੇ ਸੇਵਾ ਕਰ ਰਹੀ ਹੈ। ਸੋ ਸਾਨੂੰ ਆਸ ਹੈ ਕਿ ਇਸ ਪਿੰਡ ਦੇ ਨਾਲ ਹੀ ਪਰਿਵਾਰਕ ਸਾਂਝਾਂ ਜਿਹੜੀਆਂ ਪਾਣੇ ਇਹ ਬਹੁਤ ਲੰਮੇ ਸਮੇਂ ਤੱਕ ਆਪਾਂ ਲੈ ਕੇ ਚੱਲਾਂਗੇ। ਇੱਥੇ ਜ਼ਿਕਰ ਅ, ਜ਼ਿਕਰਯੋਗ ਆ ਕਿ ਅ, ਤੁਸੀਂ ਸੰਸਥਾਵਾਂ ਕਾਫੀ ਵੇਖਦੇ ਹੋਵੋਗੇ ਕਿ ਸੰਸਥਾਵਾਂ ਸੇਵਾ ਕਰਦੇ ਹੋਏ ਤੇ ਪਿੰਡ ਦੇ ਪਿੰਡ ਉਹਨਾਂ ਨੇ ਅਡਾਪਟ ਕੀਤੇ, ਪਰ ਇੱਕ ਮਿਸਾਲ ਜਿਹੜੀ ਪਿੰਡ ਵੇਰਕਾ ਨੇ ਅਡਾਪਟ ਕੀਤੀ ਆ ਸੇਵਾ ਭਾਵਨਾ ਦੇ ਨਾਲ ਤੇ ਇੱਕ ਏਕੇ ਦੇ ਨਾਲ, ਇੱਕ ਪਿੰਡ ਨੇ ਪੂਰਾ ਦੂਜਾ ਪਿੰਡ ਅਡਾਪਟ ਕੀਤਾ। ਮੈਨੂੰ ਨਹੀਂ ਲੱਗਦਾ ਕਿ ਇਹੋ ਜੀ ਕੋਈ ਮਿਸਾਲ ਕਿਤੇ ਕਾਇਮ ਹੋਈ ਹੋਈ- ਹੋਈ ਹੋਊਗੀ। ਸੋ ਮੈਂ ਧੰਨਵਾਦ ਕਰਦਾ, ਵਧਾਈ ਦੇ ਪਾਤਰ ਆ ਪਿੰਡ ਵੇਰਕਾ ਦੇ ਸਾਰੇ ਵਸਨੀਕ, ਕਿਉਂਕਿ ਜਿਹੜੀ ਸੇਵਾ ਆਈ ਆ ਇਹ ਇਕੱਲੇ ਇਕੱਲੇ ਘਰ ਤੋਂ ਆਈ ਆ ਜੀ। ਸੋ ਅ, ਵਧਾਈ ਦੇ ਪਾਤਰ ਆ ਸਮੁੱਚਾ ਪਿੰਡ ਜਿਹਨੇ ਇੱਕ ਮਿਸਾਲ ਕਾਇਮ ਕੀਤੀ ਆ ਇਸ ਪੰਜਾਬ ਦੇ ਵਿੱਚ। ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਪਿੰਡ ਨੇ ਦੂਜਾ ਪਿੰਡ ਅਡਾਪਟ ਕੀਤਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲੋਂ ਧੰਨਵਾਦ ਕਰਦੇ ਹਾਂ ਜੀ ਪਿੰਡ ਵੇਰਕਾ ਦੀ ਸਮੁੱਚੀ ਸੰਗਤ ਦਾ, ਮੁਸ਼ਤਰਕਾ ਮਾਲਕਣ ਕਮੇਟੀ ਦਾ, ਜਿਨ੍ਹਾਂ ਨੇ ਸਰਦਾਰ ਰਣਜੋਤ ਸਿੰਘ ਜੀ ਜੋ ਰਾਉਂਡ ਗਲਾਸ ਫਾਊਂਡੇਸ਼ਨ ਦੇ ਪ੍ਰਧਾਨ ਵੀ ਨੇ, ਸਮੁੱਚੇ ਵੀਰਾਂ ਦੇ ਨਾਲ ਤਾਲਮੇਲ ਰੱਖ ਕੇ ਸਾਡੇ ਵੀਰ ਸੰਦੀਪ ਸਿੰਘ ਜੀ ਜੋ ਪ੍ਰਧਾਨ ਨੇ ਉੱਥੋਂ ਦੀ ਕਮੇਟੀ ਦੇ, ਇਹਨਾਂ ਸਾਰੇ ਵੀਰਾਂ ਨੇ ਜਿਹੜਾ ਸਾਡੇ ਨਾਲ ਰਾਬਤਾ ਕਾਇਮ ਕੀਤਾ ਤੇ ਉਸ ਮਾਲਕ ਨੇ ਕਿਰਪਾ ਕੀਤੀ ਹੈ, ਜਰੀਆ ਪੈਦਾ ਕੀਤਾ, ਇਹ ਵੀਰ ਸਾਡੇ ਤੱਕ ਪਹੁੰਚੇ ਨੇ ਤੇ ਮਾਲਕ ਨੇ ਇਹਨਾਂ ਦੀ ਸੇਵਾ ਜਿਹੜੀ ਆ ਸਾਡੇ ਪਿੰਡ ਦੇ ਵਿੱਚ ਲੈਣੀ ਸੀ ਤੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਢਾਈ ਸੌ ਏਕੜ ਦੀ ਜਿੰਨੀ ਵੀ ਬਿਜਾਈ ਸੀ ਉਹਦੇ ਵਿੱਚ ਸਾਡਾ ਪੂਰਨ ਸਹਿਯੋਗ ਕੀਤਾ ਏ, ਬਿਜਾਈ ਤੋਂ ਲੈ ਕੇ ਵਢਾਈ ਤੱਕ। ਤੇ ਉਹਦੇ ਨਾਲ ਨਾਲ ਜਿਵੇਂ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ ਤੋਂ ਮਾਹਿਰ ਖੇਤੀਬਾੜੀ ਦੇ ਜੋ ਡਾਕਟਰ ਸਾਹਿਬਾਨ ਨੇ, ਡਾਕਟਰ ਸ਼ੀਨਾ ਜੀ, ਉਹਨਾਂ ਦੀ ਸਮੁੱਚੀ ਟੀਮ ਨੂੰ ਸਾਡੇ ਨਗਰ ਤੱਕ ਲੈ ਕੇ ਆਏ ਨੇ। ਤੇ ਜਿਹੜੇ ਅਸੀਂ ਪਛੜੇ ਸਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇਹਨਾਂ ਸੁਝਾਵਾਂ ਤੋਂ, ਇਹਨਾਂ ਤਕਨੀਕਾਂ ਤੋਂ, ਉਹਨਾਂ ਤਕਨੀਕਾਂ ਤੋਂ ਸਾਨੂੰ ਜਾਣੂ ਕਰਵਾਇਆ ਹੈ। ਅਸੀਂ ਵੇਰਕਾ ਦੀ ਸੰਗਤ ਦਾ, ਡਾਕਟਰ ਸ਼ੀਨਾ ਜੀ ਦਾ, ਕ੍ਰਿਸ਼ੀ ਵਿਗਿਆਨ ਕੇਂਦਰ ਦੀ ਸਮੁੱਚੀ ਟੀਮ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੇ ਨਗਰ ਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਹੈ ਤੇ ਪਿੰਡ ਵੇਰਕਾ ਦੀ ਮੁਸ਼ਤਰਕਾ ਮਾਲਕਣ ਕਮੇਟੀ ਜਿਹਨੇ ਸਾਡੇ ਨਗਰ ਦੀ ਬਾਂਹ ਫੜੀ ਹੈ ਜੀ।